ਤਸਵੀਰਾਂ ਪਠਾਨਕੋਟ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ Amarnath Yatra ਦੇ ਮੱਦੇਨਜ਼ਰ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਦੇ ਉੱਤੇ Checking ਅਭਿਆਨ ਚਲਾਇਆ ਗਿਆ ਹੈ ਤੇ ਇਸੇ ਦੌਰਾਨ ਚੱਪੇ-ਚੱਪੇ ਦੀ ਤਲਾਸ਼ੀ ਲਈ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕਾਂ ਦੇ ਸਮਾਨ ਦੀ ਬਰੀਕੀ ਦੇ ਨਾਲ Checking ਕੀਤੀ ਜਾ ਰਹੀ ਹੈ। ਤਾਂ Amarnath Yatra ਦੇ ਮੱਦੇਨਜ਼ਰ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਦੇ ਉੱਤੇ ਇਹ Checking ਅਭਿਆਨ ਚਲਾਇਆ ਗਿਆ ਹੈ। ਤਾਂ ਜਦੋਂ ਦੀ Amarnath Yatra ਸ਼ੁਰੂ ਹੋਈ ਹੈ, ਉਦੋਂ ਤੋਂ ਹੀ ਪਠਾਨਕੋਟ ਦੇ ਕੈਂਟ ਰੇਲਵੇ ਸਟੇਸ਼ਨ ਦੇ ਉੱਤੇ ਤੇ ਸਿਟੀ ਰੇਲਵੇ ਸਟੇਸ਼ਨ ਦੇ ਉੱਤੇ ਲਗਾਤਾਰ ਹੀ Checking ਅਭਿਆਨ ਚਲਾਏ ਜਾ ਰਹੇ ਨੇ ਤੇ ਇਸੇ ਦੌਰਾਨ ਚੱਪੇ-ਚੱਪੇ ਦੀ ਤਲਾਸ਼ੀ ਲਈ ਜਾ ਰਹੀ ਹੈ। ਤੇ ਅੱਜ ਫਿਰ ਤੋਂ ਪਠਾਨਕੋਟ ਦੇ ਕੈਂਟ ਰੇਲਵੇ ਸਟੇਸ਼ਨ ਦੇ ਉੱਤੇ Checking ਅਭਿਆਨ ਚਲਾਇਆ ਗਿਆ ਹੈ ਤੇ ਇਸ ਦੌਰਾਨ ਯਾਤਰੀਆਂ ਦੇ ਸਮਾਨ ਦੀ ਵੀ ਬਰੀਕੀ ਦੇ ਨਾਲ ਤਲਾਸ਼ੀ ਲਈ ਗਈ ਹੈ। ਮੌਕੇ ਤੋਂ ਸਾਡੇ ਸਹਿਯੋਗੀ ਪੱਤਰਕਾਰ ਅਭਿਸ਼ੇਕ ਦੀ ਇੱਕ ਖਾਸ ਰਿਪੋਰਟ ਦੇਖੋ।
Dainik Savera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ Amarnath Yatra ਨੂੰ ਲੈ ਕੇ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਨੇ। ਉੱਥੇ ਲਗਾਤਾਰ ਜਿਹੜੀ ਹੈ ਰੇਲਵੇ ਸਟੇਸ਼ਨ ਦੇ ਉੱਪਰ ਵੀ ਜਿਹੜੀ Checking ਚਲਾਈ ਜਾ ਰਹੀ ਹੈ। ਪਿਛਲੇ ਦਿਨਾਂ ਦੇ ਵਿੱਚ ਵੀ ਜਿਹੜੀ ਹੈ ਪਠਾਨਕੋਟ ਕੈਂਟ ਸਟੇਸ਼ਨ ਹੋਵੇ, ਪਠਾਨਕੋਟ ਸਿਟੀ ਸਟੇਸ਼ਨ ਹੋਵੇ ਜਾਂ ਕੋਈ ਵੀ ਜਨਤਕ ਥਾਵਾਂ ਹੋਣ, ਉੱਥੇ ਜਿਹੜੀ ਲਗਾਤਾਰ ਜਿਹੜੇ Checking ਅਭਿਆਨ ਜਿਹੜਾ ਚਲਾਇਆ ਜਾ ਰਹੇ ਨੇ। ਪਠਾਨਕੋਟ 'ਚ ਕੈਂਟ ਸਟੇਸ਼ਨ ਤੇ ਅੱਜ ਇੱਕ ਵਾਰ ਫਿਰ ਤੋਂ ਜਿਹੜਾ Checking ਅਭਿਆਨ ਚਲਾਇਆ ਗਿਆ, ਯਾਤਰੀਆਂ ਦੇ ਸਮਾਨ ਦੀ ਜਿਹੜੀ Checking ਕੀਤੀ ਗਈ। ਇਸ ਤੋਂ ਇਲਾਵਾ ਵੀ ਹੋਰ ਵੀ ਸਿਕਿਉਰਿਟੀ ਰਿਵਿਊਜ਼ ਜਿਹੜੇ ਨੇ ਇਸ ਸਟੇਸ਼ਨ ਤੇ ਜਿਹੜੇ ਲਿੱਤੇ ਗਏ। ਇਸ ਮੌਕੇ ਤੇ ਉਚੇਚੇ ਤੌਰ ਤੇ ਜਿਹੜੇ ਆ ਐਸਪੀ ਆਪਰੇਸ਼ਨ ਰੇਲਵੇ ਜਿਹੜੇ ਪਹੁੰਚੇ, ਉਹਨਾਂ ਨੇ ਸਾਰੀ ਜਾਣਕਾਰੀ ਸਾਂਝੀ ਕੀਤੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਆ ਕੀ ਕਹਿਣਾ Amarnath Yatra ਦੀ ਸੁਰੱਖਿਆ ਨੂੰ ਲੈ ਕੇ ਉਹਨਾਂ ਦਾ।
ਜੋ ਡੀਜੀਪੀ ਸਾਹਿਬ, ਪੰਜਾਬ ਦੇ ਡੀਜੀਪੀ ਸਾਹਿਬ ਰੇਲਵੇ ਜੀ ਦੇ ਹਦਾਇਤਾਂ ਤੇ ਮੈਂ ਅੱਜ ਪਠਾਨਕੋਟ ਰੇਲਵੇ ਸਟੇਸ਼ਨ ਚੈੱਕ ਕਰਨ ਆਇਆ ਤਾਂ ਕਿ Amarnath Yatra ਚੱਲ ਰਹੀ ਹੈ, ਉਹਦੇ ਸੰਬੰਧੀ ਲੋਕਾਂ ਦੇ ਸਮਾਨ ਦੀ Checking ਕੀਤੀ ਜਾ ਰਹੀ ਹੈ, ਕਿਸੇ ਕੋਲ ਡਰੱਗ ਨਾ ਹੋਏ ਜਾਂ ਕੋਈ ਵੈਪਨ ਨਾ ਕਿਸੇ ਕੋਲ ਨਜਾਇਜ਼ ਹੋਵੇ, ਉਸ ਸੰਬੰਧੀ Checking ਕਰਨ ਲਈ ਆਇਆ। ਨਾਲ ਡਿਊਟੀਆਂ ਦਾ ਜਾਇਜ਼ਾ ਲੈਣ ਆਇਆ, ਕਿਹੜੀ ਡਿਊਟੀ ਕਿੱਥੇ ਚੱਲ ਰਹੀ ਹੈ। ਸਾਰੇ ਐਸਕੋਰਟ ਡਿਊਟੀਆਂ ਵੀ ਜਾਂਦੀਆਂ ਪਠਾਨਕੋਟ ਤੋਂ ਬਟਾਲੇ ਤੱਕ, ਉਹ ਵੀ ਚੈੱਕ ਕੀਤੀ ਜਾ ਰਹੀ ਹੈ।
ਸਰ, ਇਸ ਤੋਂ ਇਲਾਵਾ ਹੋਰ ਕੀ ਇੰਤਜ਼ਾਮ ਜਿਹੜੇ ਸਿਕਿਉਰਿਟੀ ਪਰਪਸ ਨੂੰ ਲੈ ਕੇ ਕੀਤੇ ਗਏ ਨੇ ਪਠਾਨਕੋਟ?
ਕੈਮਰੇ ਲੱਗੇ ਹੋਏ ਨੇ ਇੱਥੇ, 24 ਕੈਮਰੇ ਲੱਗੇ ਨੇ, ਸਾਰੇ ਚਾਲੂ ਹਾਲਤ 'ਚ, ਉਹ ਵੀ ਚੈੱਕ ਕੀਤੇ ਨੇ। ਉਹਦਾ ਆਰਪੀਐਫ ਕੋਲ ਕੰਟਰੋਲ ਉਹਦਾ, ਸਾਰੇ ਠੀਕ ਵਧੀਆ ਚੱਲ ਰਹੇ ਨੇ।
ਸਰਾਊਂਡਿੰਗ ਏਰੀਆ ਓਪਨ ਹੈ ਜੀ ਸਟੇਸ਼ਨ ਦਾ, ਕਿਵੇਂ ਸਾਰੀ ਸਿਕਿਉਰਿਟੀ?
ਉਹਦੇ ਸੰਬੰਧੀ ਲਿਖਤੀ ਅਸੀਂ ਭੇਜਿਆ ਰੇਲਵੇ ਨੂੰ ਵੀ ਉੱਥੇ ਚਾਰ ਦੀਵਾਰੀ ਕੀਤੀ ਜਾਵੇ, ਅਜੇ ਕੀਤੀ ਨਹੀਂ ਉਹਨਾਂ ਨੇ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਅਪੀਲ ਹੈ ਅਲਰਟ ਹੋ ਕੇ ਆਪਣਾ ਸਫ਼ਰ ਤੈਅ ਕਰਨ, ਆਪਣੇ ਬੱਚਿਆਂ ਦਾ ਖਿਆਲ ਰੱਖਣ। ਕੋਈ ਅਣਸੁਖਾਵੀਂ ਘਟਨਾ ਜਾਂ ਕੋਈ ਸ਼ੱਕੀ ਬੰਦਾ ਲੱਗਦਾ ਜਾਂ ਕੁਛ ਚੀਜ਼ ਲੱਗਦੀ ਤਾਂ ਪੁਲਿਸ ਨੂੰ ਇਤਲਾਹ ਦਿਓ।
ਸਰ, ਪਿੱਛੇ ਰਿਕਵਰੀ ਵੀ ਕਾਫੀ ਕੀਤੀਆਂ ਗਈਆਂ ਰੇਲਵੇ ਵੱਲੋਂ ਤੇ ਉਹ ਲੈ ਕੇ ਕਿੱਦਾਂ ਦੇ ਹੋਰ ਅੱਗੇ?
ਰੇਲਵੇ ਨੇ
ਰਿਕਵਰੀਜ਼ ਕਾਫੀ ਕੀਤੀਆਂ ਪਿੱਛੇ।
ਰਿਕਵਰੀ।
ਹਾਂ, ਕਵੀ ਇੱਥੇ ਪਠਾਨਕੋਟ ਨਾਲ 2 ਕਿਲੋ ਅਫੀਮ ਫੜੀ ਹੈ ਪਿਛਲੇ ਐਸੇ ਮਹੀਨੇ 'ਚ ਹੀ, ਤੇ ਲੁਧਿਆਣੇ ਨੇ ਵੀ 16 ਕਿਲੋ ਅਫੀਮ ਫੜੀ ਸੀ। ਇਸ ਤਰੀਕੇ ਨਾਲ ਰਿਕਵਰੀ ਬਹੁਤ ਹੋ ਰਹੀ ਹੈ।
ਦੇਖਦੇ ਰਹੋ Dainik Savera ਟੀਵੀ, ਮੈਨੂੰ ਦਿਓ ਇਜਾਜ਼ਤ।